ਬਾਬਾ ਰਾਮ ਰਹੀਮ ਉਹ ਕਹਿੰਦੇ ਕਿ ਜਿਹੜਾ ਸਾਨੂੰ ਕਤਲ ਕਹੂਗਾ, ਜਿਹੜਾ ਸਾਨੂੰ ਬਲਾਤਕਾਰੀ ਕਹੂਗਾ, ਅਸੀਂ ਉਹਦੇ ਖਿਲਾਫ ਕੋਰਟ ਦੇ ਵਿੱਚ ਜਾਵਾਂਗੇ। ਇੱਕ ਯੂਟਿਊਬਰ ਨੇ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਤੁਸੀਂ ਜਾ ਕੇ ਦੇਖੋ, ਸ਼ਾਮ ਮੇਰਾ ਸਿੰਘ ਉਹਨਾਂ ਦਾ ਨਾਮ ਹੈ, ਨੌਜਵਾਨ ਨੇ ਉਹਨਾਂ ਦੀ ਟੀਮ, ਇਹ ਜਿਹੜੇ ਤੁਹਾਨੂੰ ਦੱਸਦੇ ਨੇ ਕਿ ਅਖਬਾਰਾਂ, ਸਰਕਾਰਾਂ ਤੇ ਨਿਊਜ਼ ਚੈਨਲਾਂ ਦੇ ਜੋ ਕੁਛ ਪਿੱਛੇ ਵਾਪਰ ਰਿਹਾ ਉਹ ਅਸਲ ਦੇ ਵਿੱਚ ਸੱਚ ਹੈ ਤੇ ਉਹ ਸੱਚ ਲੋਕ ਬਿਆਨ ਕਰ ਰਹੇ ਨੇ। ਉਹ ਸੱਚ ਨੂੰ ਲਗਾਤਾਰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ ਤੇ ਦੱਬਣਾ ਵੀ ਉਹ ਲੋਕ ਚਾਹੁੰਦੇ ਨੇ ਜਿਨ੍ਹਾਂ ਨੂੰ ਸੀ ਬੀ ਆਈ ਦੀ ਅਦਾਲਤ ਨੇ, ਪੰਚਕੂਲੇ ਦੀ ਨੇ ਸਜ਼ਾਵਾਂ ਸੁਣਾਈਆਂ ਨੇ ਕਿ ਕਿਵੇਂ ਕਿਵੇਂ ਤੁਸੀਂ ਉਹ ਕੁਛ ਕੀਤਾ, ਬਾਅਦ ਦੇ ਵਿੱਚ ਫਿਰ ਜੇਲ੍ਹ ਦੇ ਵਿੱਚ ਆ ਗਏ ਸੀ, ਉਹ ਤੋਤੇ ਵਾਂਗ ਕੱਢ ਲਏ ਜਾਂਦੇ ਨੇ ਜਦੋਂ ਲੋੜ ਹੁੰਦੀ ਹੈ। ਸੋ ਬਾਬਾ ਜਿਹੜਾ ਹੈਗਾ ਗੁਰਮੀਤ ਰਾਮ ਰਹੀਮ, ਉਹ ਇੱਕ ਯੂਟਿਊਬਰ ਨੌਜਵਾਨ ਟੀਮ ਦੇ ਖਿਲਾਫ ਜਾ ਕੇ ਕੋਰਟ ਦੇ ਵਿੱਚ ਖੜਾ ਹੋ ਗਿਆ ਕਿ ਸਾਨੂੰ ਬਲਾਤਕਾਰੀ ਕਹਿੰਦੇ ਨੇ, ਸਾਨੂੰ ਕਾਤਲ ਕਹਿੰਦੇ ਨੇ, ਅਸੀਂ ਹੈਗੇ ਥੋੜ੍ਹੀ ਹਾਂ ਜੀ।
ਇਹ ਦੇਖੋ, ਹਰ ਇੱਕ ਗੁਨਾਹਗਾਰ ਜਾ ਕੇ ਕਹਿੰਦਾ ਹੀ ਹੈ ਕਿ ਮੈਨੂੰ ਗੁਨਾਹਗਾਰ ਕਿਉਂ ਕਿਹਾ ਜਾ ਰਿਹਾ। ਚੋਰ ਨੇ ਕਦੋਂ ਕਿਹਾ ਕਿ ਮੈਂ ਚੋਰ ਹਾਂ? ਕੋਈ ਕਹਿੰਦਾ ਹੁੰਦਾ? ਕੋਈ ਕੋਈ ਵੀ ਨਹੀਂ ਕਹਿੰਦਾ ਹੁੰਦਾ। ਜੇ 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 ਇਹਨਾਂ ਦੇ ਗੁਨਾਹ ਕੋਰਟਾਂ ਦੇ ਵਿੱਚ, ਮਾਨਯੋਗ ਅਹ ਅਦਾਲਤਾਂ ਦੇ ਵਿੱਚ ਜੱਜਾਂ ਦੇ ਸਾਹਮਣੇ ਸਾਬਤ ਹੁੰਦੇ ਨੇ, ਤਾਂ ਹੀ ਕਿਸੇ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਜੇ ਜੇ ਜੇਲ੍ਹ ਹੁਣ ਗੁਰਮੀਤ ਗੁਰਮੀਤ ਰਾਮ ਰਹੀਮ ਸਿੰਘ ਜਿਹੜਾ ਨਾਮ ਦਾ ਬਾਬਾ ਬੰਦਾ ਇਹ ਇਹ ਕੋਈ ਛੋਟੀ ਜਿਹੀ ਹਸਤੀ ਥੋੜੀ ਆ। ਜੇ ਕੋਈ ਗੱਲ ਕਰੇ ਕੋਈ ਕੋਈ ਹਾਂ ਨਾਰਮਲ ਬੰਦਾ, ਕੋਈ ਇੱਕ ਆਮ ਬੰਦੇ ਨੂੰ ਚਲੋ ਆਪਾਂ ਮੰਨ ਲਏ ਆ ਵੀ ਭਾਈ ਉਹਦੇ ਕੋਲ ਸੋਰਸਸ ਨਹੀਂ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕੋਈ ਗਵਾਹ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹ ਨਜਾਇਜ਼ ਬੰਦਾ ਫਸਾ ਦਿੱਤਾ, ਠੀਕ ਆ, ਉਹ ਤਾਂ ਚਲਾ ਜਾ ਸਕਦਾ ਜੇਲ੍ਹ, ਕੋਈ ਨਜਾਇਜ਼ ਹੋਊਗੀ ਉਹਦੇ ਨਾਲ ਵੀ ਗਰੀਬ ਸੀ, ਮਾਤੜ ਸੀ ਵਿਚਾਰਾ, ਕੋਈ ਅੱਗੇ ਨਾ ਪਿੱਛੇ, ਨਾ ਕੋਈ ਖੜਨ ਵਾਲਾ ਸੀ, ਨਾ ਕੋਈ ਜਾਣ ਪਛਾਣ ਸੀ, ਨਾ ਹੀ ਪੜ੍ਹਿਆ ਲਿਖਿਆ ਸੀ। ਚਲੋ ਹੁਣ ਇਹਨਾਂ ਕੋਲ ਤਾਂ ਟੀਮਾਂ ਨੇ ਬੁੱਧੀਜੀਵੀਆਂ ਦੀਆਂ ਰੱਖੀਆਂ ਹੋਈਆਂ, ਪਾਲੀਆਂ ਹੋਈਆਂ ਕਹਿ ਲਓ, ਬੜੇ ਬੜੇ ਵਕੀਲ, ਪੈਸਾ ਅੰਨਾ ਪੈਸਾ, ਉੱਪਰੋਂ ਥੱਲੇ ਤੱਕ ਪੋਲੀਟੀਕਲ ਛਤਰ ਛਾਇਆ। ਉਹ ਇਹ ਬੰਦੇ ਇਹ ਇਹ ਕੋਈ ਧਾਰਮਿਕ ਉਹ ਬੰਦੇ ਥੋੜੀ ਨੇ, ਇਹ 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 ਬੰਦੇ ਤਾਂ ਲੋਕਾਂ ਨੂੰ ਲੁੱਟਣ ਵਾਲੇ ਨੇ। ਹੁਣ ਜੇ ਬਲਾਤਕਾਰ ਜਾਂ ਕਤਲ ਦੇ ਕੇਸ ਵਿੱਚ ਸਜ਼ਾ ਹੋਈ ਆ, ਤਾਂ ਇਹਦੇ ਵਿੱਚ ਜੇ ਕੋਈ ਕੋਈ ਬਲਾਤਕਾਰੀ ਜਾਂ ਕਾਤਲ ਕਹਿੰਦਾ ਹੈ, ਉਹਦਾ ਥੋੜੀ ਦੋਸ਼ ਹੈ ਬਾਈ, ਜਾ ਕੇ ਕੋਰਟ ਨੂੰ ਖਿੱਚ, ਜਿਹਨੇ ਤੈਨੂੰ ਸਜ਼ਾ ਦਿੱਤੀ ਹੈ ਉਹਦੇ ਵਿਰੁੱਧ ਚਲਾ ਜਾ, ਜਾਂ ਜਿਹੜੇ ਵਕੀਲ ਨੇ ਤੈਨੂੰ ਸਜ਼ਾ ਕਰਵਾਈ ਹੈ ਜਾਂ ਜਿਹਨੇ ਜੱਜ ਨੇ ਤੈਨੂੰ ਸਜ਼ਾ ਕੀਤੀ ਹੈ ਉਹਦੇ ਖਿਲਾਫ ਬੋਲ ਕੇ ਦਿਖਾਣ। ਹੁਣ ਜੇ ਇੱਕ ਯੂਟਿਊਬਰ ਨੇ ਸਤਾਰਾਂ ਦਸੰਬਰ ਨੂੰ ਕਿਹਾ ਜਾ ਰਿਹਾ ਕੋਈ ਉਹ ਪਾਈ ਸੀ ਵੀਡੀਓ ਬਣਾ ਕੇ, ਤੇ ਉਹ ਉਹਦਾ ਕੀ ਕਸੂਰ ਹੈ? ਜੇ ਕਿਸੇ ਨੇ ਕੋਈ ਸਬੂਤ ਮਿਲੇ ਆ ਜੇ ਉਹਨਾਂ ਨੂੰ ਜਾਂ ਕੁਝ ਉਹਨਾਂ ਨੇ ਲਿਖਿਆ ਜਾਂ ਬੋਲਿਆ, ਜੇ ਉਹ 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 ਕੋਰਟ ਦੇ ਆਪਾਂ ਜਿਹੜੀ ਫੈਸਲਾ ਹੈਗਾ ਸਜ਼ਾ ਦਾ, ਜੇ ਉਹਨੂੰ ਮੁੱਖ ਰੱਖ ਕੇ ਬੋਲ ਵੀ ਦਿੱਤਾ, ਇੱਕ ਗੁਨਾਹ ਥੋੜੀ ਹੈ।
ਜੇ ਹੁਣ ਜੇ ਚੋਰ ਨੂੰ ਚੋਰ ਨਾ ਕਹੋ, ਇਹ ਇਹ ਗੱਲ ਕਿੱਥੋਂ ਦੀ, ਇਹ ਕੋਈ ਨਿਆਂ ਥੋੜ੍ਹੀ ਹੈ। ਚੋਰ ਚੋਰੀ ਕੀਤੀ ਤਾਂ ਚੋਰ ਹੈਗਾ ਉਹ, ਚੋਰ ਸ਼ਬਦ ਬਣਿਆ ਉਹਦੇ ਲਈ ਹੈ। ਜੇ ਕੋਈ ਬਲਾਤਕਾਰ ਕਰਦਾ ਤਾਂ ਬਲਾਤਕਾਰੀ ਸ਼ਬਦ ਉਹਦੇ ਲਈ ਬਣਿਆ ਹੈ, ਉਹਨੂੰ ਕਿਹਾ ਹੀ ਜਾਊਗਾ, ਉੱਪਰੋਂ ਕੋਰਟ ਨੇ ਮੋਹਰ ਲਾਈ ਹੈ। ਸੋ ਇਹ ਬੰਦੇ ਜਿਹੜੇ ਹੈਗੇ ਨੇ ਇਹ, ਕਿਉਂਕਿ ਇਹਨਾਂ ਦਾ ਫਿਰ ਜਿਹੜਾ ਧਾਰਮਿਕ ਬੁਰਕਾ ਪਾਇਆ ਹੁੰਦਾ ਜਿਹੜਾ ਇਹਨਾਂ ਨੇ ਨਾ ਉੱਪਰ ਉਹ ਪਹਿਰਾਵਾ ਕਹਿ ਲਓ, ਉਹ ਉਹ ਫਿਰ ਉਤਰਦਾ। ਹੁਣ ਇਹਨਾਂ ਨੂੰ ਪੁੱਛਿਆ ਜਾਵੇ।
ਜੀ, ਇਹਦਾ ਤਾਂ Parminder ਜੀ ਹੋਰ ਵੀ ਹੁੰਦਾ ਨਾ ਜੀ, ਤੁਸੀਂ ਦੇਖੋ ਕਿ ਜੀ ਇਹਦੇ ਚ ਤਾਂ ਐ ਵੀ ਹੁੰਦਾ, ਹੁਣ ਗੁਰਮੀਤ ਰਾਮ ਰਹੀਮ ਬਾਰੇ ਕਿਹੜਾ ਨਹੀਂ ਜਾਣਦਾ ਤੇ ਕਿਹੜਾ ਚੈਨਲ ਹੈ ਜਿਹੜਾ ਉਹਦੇ ਖਿਲਾਫ ਬੋਲਦਾ ਨਹੀਂ।
ਹਾਂਜੀ,
ਟੀਵੀ ਚੈਨਲਾਂ ਦੇ ਉੱਪਰ ਵੀ ਡਿਬੇਟਾਂ ਹੋਈਆਂ ਨੇ ਸਾਰੀਆਂ ਗੱਲਾਂ ਨੂੰ ਲੈ ਕੇ। ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇੱਕ ਯੂਟਿਊਬਰ ਦੇ ਖਿਲਾਫ ਕਿਉਂ ਚਲੇ ਗਏ? ਕਿਤੇ ਐਂ ਤਾਂ ਨਹੀਂ ਹੈਗਾ ਬਾਬਾ ਬਾਬੇ ਨੂੰ ਕਿਸੇ ਨੇ ਅੱਗੇ ਕੀਤਾ, ਕਿਉਂਕਿ ਯੂਟਿਊਬਰ ਉਹਨਾਂ ਨੇ ਤਾਂ ਸਾਰਿਆਂ ਦੇ ਪਾਜ ਘੜੇ ਹੋਏ ਨੇ, ਇੱਕ ਮਿੰਟ ਅੱਗੇ ਕੀਤਾ ਹੋਇਆ, ਬਾਬੇ ਨੂੰ ਵਰਤ ਕੇ ਕੋਈ ਹੋਰ ਤਾਂ ਨਹੀਂ ਆਵਾਜ਼ ਬੰਦ ਕਰਾਉਣਾ ਚਾਹੁੰਦਾ ਬਾਬੇ ਦਾ ਸਹਾਰਾ ਲੈ ਕੇ। ਇਹ ਚੀਜ਼ਾਂ ਵੀ ਨਾਲੋਂ ਨਾਲ ਚੱਲਦੀਆਂ ਨੇ, ਕਿਉਂਕਿ ਬਾਬੇ ਦੇ ਖਿਲਾਫ ਤਾਂ ਕਿਹੜਾ ਨਹੀਂ ਜਾਣਦਾ, ਕਿਹੜਾ ਚੈਨਲ ਹੈ ਜਿਹਨੇ ਬਾਬੇ ਦੇ ਖਿਲਾਫ ਨਹੀਂ ਪਾਇਆ। ਆਹ ਚੀਜ਼ਾਂ ਵੀ
ਨਹੀਂ ਨਹੀਂ ਉਹ ਤਾਂ ਉਹ ਤਾਂ ਗੱਲ ਇਹ ਇਹ ਤਾਂ ਹੁਣ ਇਹ ਤਾਂ ਸਾਫ਼ ਹੀ ਆ ਨਾ ਕਿ ਇਹੋ ਜਿਹੇ ਬੰਦੇ ਪੋਲੀਟੀਕਲ ਛਤਰ ਛਾਇਆ ਐਵੇਂ ਥੋੜ੍ਹੀ ਮਿਲਦੀ ਹੈ ਨਾ। ਇਹ ਇਹ ਕੰਮ ਕਰਦੇ ਨੇ ਉਹਨਾਂ ਦੇ, ਇਹ ਤਾਂ ਪੈਸਾ ਵਾਈਟ ਬਣਾਉਣਾ, ਹੋਰ ਕੰਮਾਂ ਦੇ ਵਿੱਚ ਸਾਥ ਦੇਣਾ, ਜਿਹੜੇ ਗਲਤ ਕੰਮ ਨੇ ਬਥੇਰੇ ਨੇ, ਤੁਹਾਨੂੰ ਪਤਾ ਹੀ ਆ ਲੋਕਾਂ ਨੂੰ, ਆਪਾਂ ਬੋਲ ਕੇ ਇੱਥੇ ਮਾੜੇ ਹੋ ਜਾਂਦੇ ਆ।
ਜੀ।
ਚਲੋ ਉਹ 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 ਸਾਰਾ ਕੰਮ ਇਹ ਇਹ ਵੱਡੇ ਤਕੜੇ ਸਪਲਾਇਰ ਨੇ ਇਹ ਹਰ ਕਿਸੇ ਦੇ, ਹਰ ਇੱਕ ਚੀਜ਼ ਦੇ, ਇਹ ਬਾਬੇ ਥੋੜ੍ਹੀ ਨੇ। ਇਹ ਇਹ ਮੈਂ ਪੁੱਛਦਾ ਇਹਨਾਂ ਨੂੰ ਇੱਕ ਗੱਲ ਸਿੰਪਲ ਜਿਹੀ ਆ, ਆਮ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹੋ ਜਿਹੇ ਕਿਹੜੇ ਕਿਹੜੇ ਰੱਬ ਦੀ ਪ੍ਰਾਪਤੀ ਹੈ ਜਿਹੜੀ ਡੇਰਿਆਂ ਦੇ ਵਿੱਚ ਤੁਸੀਂ ਧੀਆਂ ਭੈਣਾਂ ਛੱਡ ਦਿੰਦੇ ਹੋ ਜਾ ਕੇ, ਉੱਥੇ ਪੁੱਛਦੇ ਹੀ ਨਹੀਂ ਹੈਗੇ। ਇਹੋ ਜਿਹਾ ਕਿਹੜਾ ਡੇਰਾ ਕਿ ਜਿੱਥੇ ਵਿੱਚ ਰੱਬ ਦੀ ਪ੍ਰਾਪਤੀ ਤੁਸੀਂ ਜਾ ਕੇ ਧੀਆਂ ਭੈਣਾਂ ਨੂੰ ਛੱਡਣ ਤੋਂ ਬਾਅਦ ਹੀ ਹੁੰਦੀ ਆ ਮੁਕਤੀ? ਦੱਸੋ, ਕਮਾਲ ਹੋਊਗੀ। ਇਹ ਰੱਬ ਬਣੇ ਬੈਠੇ ਨੇ, ਹੱਦ ਹੈ ਇਹਨਾਂ ਦਾ। ਮਤਲਬ ਕਹਿਣ ਦਾ ਭਾਵ ਹੈ ਕਿ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਇਹਨਾਂ ਦੇ ਡੇਰਿਆਂ ਤੇ ਤੁਹਾਨੂੰ ਜਾ ਕੇ ਮਿਲਦਾ ਕੀ ਆ। ਉਹ ਅੰਨੇ ਹੋ ਕੇ ਇੱਧਰ ਨੂੰ ਤੁਰੇ ਹੁੰਦੇ ਨੇ, ਘਰੇ ਕਿਸੇ ਦੀ ਸਾਂਭ ਸੰਭਾਲ ਨਹੀਂ, ਧੀਆਂ ਪੁੱਤਰਾਂ ਦੀ ਕੋਈ ਗੱਲ ਨਹੀਂ ਬਾਤ ਨਹੀਂ, ਪੜ੍ਹਾਈ ਨਹੀਂ ਲਿਖਾਈ ਨਹੀਂ, ਉੱਥੇ ਜਾ ਕੇ ਪੈਸਾ ਵੀ ਦੇ ਰਹੇ ਨੇ। ਇੱਥੋਂ ਤੱਕ ਕਿ ਧੀਆਂ ਤੱਕ ਨੂੰ ਉੱਥੇ ਛੱਡ, ਨੌਜਵਾਨ ਧੀਆਂ, ਕੁਆਰੀਆਂ ਧੀਆਂ ਨੂੰ ਡੇਰਿਆਂ ਦੇ ਉੱਤੇ ਛੱਡਿਆ ਜਾ ਰਿਹਾ। ਇਹ ਇਹ ਦੱਸੋ ਕਿੱਥੋਂ ਦਾ ਰਿਵਾਜ ਹੈ, ਕਿਹੜਾ ਧਰਮ ਹੈ ਜਾਂ ਗੱਲ ਸਿੱਖਿਆ ਦਿੰਦਾ ਦੱਸੋ। ਤੋ ਇਹ ਇਹ ਇੱਕ ਐਸ਼ੋ ਇਸ਼ਰਤ ਦਾ ਸਮਾਨ ਬਣ ਕੇ ਰਹਿ ਗਏ ਨੇ, ਡੇਰੇ ਸਥਾਨ ਬਣ ਕੇ ਰਹਿ ਗਏ ਨੇ। ਇਹਨਾਂ ਦੇ ਵਿੱਚ ਕੋਈ ਰੱਬ ਰੁੱਬ ਨਹੀਂ, ਕੋਈ ਮੁਕਤੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਜੇ ਹੁੰਦੀ, ਜੇ ਸ਼ਕਤੀ ਇਹਨਾਂ ਕੋਲ ਹੁੰਦੀ, ਚਾਹੇ ਉਹ ਆਸਾਰਾਮ ਬਾਪੂ ਸੀ, ਚਾਹੇ ਉਹ ਇੱਕ ਇੱਥੋਂ ਇੱਥੋਂ ਦਾ ਹੀ ਆ ਪੰਚਕੂਲੇ ਦਾ ਸੀਗਾ, ਇੱਕ ਆਹ ਬਾਬਾ ਰਾਮ ਰਹੀਮ ਹੋ ਗਿਆ, ਜਾਂ ਇੱਕ ਉਹ ਪਿਆ ਮਰਿਆ ਹੋਇਆ ਜਿਹੜਾ ਬੰਦਾ ਕੋਈ ਪਿਆ, ਕੋਈ ਕਹਿੰਦੇ ਜੀ ਸਮਾਧੀ ਚ ਹੈ ਜੀ ਆਸ਼ੂਤੋਸ਼, ਉਹ ਉਹ ਹੁਣ ਨੂੰ ਉਹ ਉਹ ਤਾਂ ਤਬਾਹ ਕਰ ਦਿੰਦੇ ਦੁਨੀਆ ਨੂੰ।
ਆਸ਼ੂਤੋਸ਼ ਆਸ਼ੂਤੋਸ਼
ਉਹਨਾਂ ਤੇ ਏਡੇ ਏਡੇ ਐਲੀਗੇਸ਼ਨ ਲੱਗੇ, ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਦੇ ਉਹ, ਜਿਹੜਾ ਉਹਨੂੰ ਫੜ ਕੇ ਲੈ ਗਏ, ਅਰੈਸਟ ਕਰਕੇ ਲੈ ਗਏ, ਉਹਨਾਂ ਨੂੰ ਤਬਾਹ ਨਹੀਂ ਕਰ ਸਕਦੇ ਸੀ ਉਹ।
ਜੀ ਬਿਲਕੁਲ।
ਤੇ ਉਹ ਚੀਜ਼ਾਂ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ, ਇਹਨਾਂ ਦੇ ਅੱਲੇ ਪੱਲੇ ਕੁਛ ਨਹੀਂ, ਇਹ ਤੁਹਾਨੂੰ ਲੁੱਟ ਲੁੱਟ ਕੇ ਖਾ ਰਹੇ ਨੇ ਤੇ ਪੋਲੀਟੀਕਲ ਪੈਸਾ ਚੜਾਉਂਦੇ ਨੇ, ਉਹ ਛਤਰ ਛਾਇਆ ਮਿਲੀ ਜਾਂਦੀ ਆ, ਪੈਰੋਲਾਂ ਮਿਲੀ ਜਾਂਦੀਆਂ ਨੇ, ਉੱਥੇ ਐਸ਼ੋ ਇਸ਼ਰਤ ਮਿਲੀ ਜਾਂਦੀ ਆ ਜੇਲ੍ਹਾਂ 'ਚ, ਹੋਰ ਕੀ ਆ।
ਜੀ ਬਿਲਕੁਲ।
ਜੇ ਇਹਨਾਂ ਦੇ ਗੁਨਾਹ ਕੋਰਟਾਂ ਦੇ ਵਿੱਚ, ਮਾਨਯੋਗ ਅਹ ਅਦਾਲਤਾਂ ਦੇ ਵਿੱਚ ਜੱਜਾਂ ਦੇ ਸਾਹਮਣੇ ਸਾਬਤ ਹੁੰਦੇ ਨੇ ਤਾਂ ਹੀ ਕਿਸੇ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਜੇ ਜੇ ਜੇਲ੍ਹ ਹੁਣ ਗੁਰਮੀਤ ਗੁਰਮੀਤ ਰਾਮ ਰਹੀਮ ਸਿੰਘ ਜਿਹੜਾ ਨਾਮ ਦਾ ਬਾਬਾ ਬੰਦਾ ਇਹ ਇਹ ਕੋਈ ਛੋਟੀ ਜਿਹੀ ਹਸਤੀ ਥੋੜੀ ਆ। ਜੇ ਕੋਈ ਗੱਲ ਕਰੇ ਕੋਈ ਕੋਈ ਹਾਂ ਨਾਰਮਲ ਬੰਦਾ, ਕੋਈ ਇੱਕ ਆਮ ਬੰਦੇ ਨੂੰ ਚਲੋ ਆਪਾਂ ਮੰਨ ਲਏ ਆ ਵੀ ਭਾਈ ਉਹਦੇ ਕੋਲ ਸੋਰਸਸ ਨਹੀਂ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕੋਈ ਗਵਾਹ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹ ਨਜਾਇਜ਼ ਬੰਦਾ ਫਸਾ ਦਿੱਤਾ, ਠੀਕ ਆ, ਉਹ ਤਾਂ ਚਲਾ ਜਾ ਸਕਦਾ ਜੇਲ੍ਹ, ਕੋਈ ਨਜਾਇਜ਼ ਹੋਊਗੀ ਉਹਦੇ ਨਾਲ ਵੀ ਗਰੀਬ ਸੀ, ਮਾਤੜ ਸੀ ਵਿਚਾਰਾ, ਕੋਈ ਅੱਗੇ ਨਾ ਪਿੱਛੇ, ਨਾ ਕੋਈ ਖੜਨ ਵਾਲਾ ਸੀ, ਨਾ ਕੋਈ ਜਾਣ ਪਛਾਣ ਸੀ, ਨਾ ਹੀ ਪੜ੍ਹਿਆ ਲਿਖਿਆ ਸੀ। ਚਲੋ ਹੁਣ ਇਹਨਾਂ ਕੋਲ ਤਾਂ ਟੀਮਾਂ ਨੇ ਬੁੱਧੀਜੀਵੀਆਂ ਦੀਆਂ ਰੱਖੀਆਂ ਹੋਈਆਂ, ਪਾਲੀਆਂ ਹੋਈਆਂ ਕਹਿ ਲਓ, ਬੜੇ ਬੜੇ ਵਕੀਲ, ਪੈਸਾ ਅੰਨਾ ਪੈਸਾ, ਉੱਪਰੋਂ ਥੱਲੇ ਤੱਕ ਪੋਲੀਟੀਕਲ ਛਤਰ ਛਾਇਆ। ਉਹ ਇਹ ਬੰਦੇ ਇਹ ਇਹ ਕੋਈ ਧਾਰਮਿਕ ਉਹ ਬੰਦੇ ਥੋੜੀ ਨੇ, ਇਹ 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 ਬੰਦੇ ਤਾਂ ਲੋਕਾਂ ਨੂੰ ਲੁੱਟਣ ਵਾਲੇ ਨੇ। ਹੁਣ ਜੇ ਬਲਾਤਕਾਰ ਜਾਂ ਕਤਲ ਦੇ ਕੇਸ ਵਿੱਚ ਸਜ਼ਾ ਹੋਈ ਆ ਤਾਂ ਇਹਦੇ ਵਿੱਚ ਜੇ ਕੋਈ ਕੋਈ ਬਲਾਤਕਾਰੀ ਜਾਂ ਕਾਤਲ ਕਹਿੰਦਾ ਹੈ, ਉਹਦਾ ਥੋੜੀ ਦੋਸ਼ ਹੈ ਬਾਈ, ਜਾ ਕੇ ਕੋਰਟ ਨੂੰ ਖਿੱਚ, ਜਿਹਨੇ ਤੈਨੂੰ ਸਜ਼ਾ ਦਿੱਤੀ ਹੈ ਉਹਦੇ ਵਿਰੁੱਧ ਚਲਾ ਜਾ, ਜਾਂ ਜਿਹੜੇ ਵਕੀਲ ਨੇ ਤੈਨੂੰ ਸਜ਼ਾ ਕਰਵਾਈ ਹੈ ਜਾਂ ਜਿਹਨੇ ਜੱਜ ਨੇ ਤੈਨੂੰ ਸਜ਼ਾ ਕੀਤੀ ਹੈ ਉਹਦੇ ਖਿਲਾਫ ਬੋਲ ਕੇ ਦਿਖਾਣ। ਹੁਣ ਜੇ ਇੱਕ ਯੂਟਿਊਬਰ ਨੇ ਸਤਾਰਾਂ ਦਸੰਬਰ ਨੂੰ ਕਿਹਾ ਜਾ ਰਿਹਾ ਕੋਈ ਉਹ ਪਾਈ ਸੀ ਵੀਡੀਓ ਬਣਾ ਕੇ, ਤੇ ਉਹ ਉਹਦਾ ਕੀ ਕਸੂਰ ਹੈ? ਜੇ ਕਿਸੇ ਨੇ ਕੋਈ ਸਬੂਤ ਮਿਲੇ ਆ ਜੇ ਉਹਨਾਂ ਨੂੰ ਜਾਂ ਕੁਝ ਉਹਨਾਂ ਨੇ ਲਿਖਿਆ ਜਾਂ ਬੋਲਿਆ, ਜੇ ਉਹ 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 ਕੋਰਟ ਦੇ ਆਪਾਂ ਜਿਹੜੀ ਫੈਸਲਾ ਹੈਗਾ ਸਜ਼ਾ ਦਾ, ਜੇ ਉਹਨੂੰ ਮੁੱਖ ਰੱਖ ਕੇ ਬੋਲ ਵੀ ਦਿੱਤਾ, ਇਹ ਕੋਈ ਗੁਨਾਹ ਥੋੜੀ ਹੈ। ਜੇ ਹੁਣ ਜੇ ਚੋਰ ਨੂੰ ਚੋਰ ਨਾ ਕਹੋ, ਇਹ ਇਹ ਗੱਲ ਕਿੱਥੋਂ ਦੀ, ਇਹ ਕੋਈ ਨਿਆਂ ਥੋੜੀ ਹੈ। ਚੋਰ ਚੋਰੀ ਕੀਤੀ ਤਾਂ ਚੋਰ ਹੈਗਾ ਉਹ ਚੋਰ ਸ਼ਬਦ ਬਣਿਆ ਉਹਦੇ ਲਈ ਹੈ। ਜੇ ਕੋਈ ਬਲਾਤਕਾਰ ਕਰਦਾ ਤਾਂ ਬਲਾਤਕਾਰੀ ਸ਼ਬਦ ਉਹਦੇ ਲਈ ਬਣਿਆ ਹੈ, ਉਹਨੂੰ ਕਿਹਾ ਹੀ ਜਾਊਗਾ, ਉੱਪਰੋਂ ਕੋਰਟ ਨੇ ਮੋਹਰ ਲਾਈ ਹੈ। ਸੋ ਇਹ ਬੰਦੇ ਜਿਹੜੇ ਹੈਗੇ ਨੇ ਇਹ ਕਿਉਂਕਿ ਇਹਨਾਂ ਦਾ ਫਿਰ ਜਿਹੜਾ ਧਾਰਮਿਕ ਬੁਰਕਾ ਪਾਇਆ ਹੁੰਦਾ ਜਿਹੜਾ ਇਹਨਾਂ ਨੇ ਨਾ ਉੱਪਰ ਉਹ ਪਹਿਰਾਵਾ ਕਹਿ ਲਓ, ਉਹ ਉਹ ਫਿਰ ਉਤਰਦਾ। ਹੁਣ ਇਹਨਾਂ ਨੂੰ ਪੁੱਛਿਆ ਜਾਵੇ।
ਜੀ ਇਹਦੇ ਨਾਲ Parminder ਜੀ ਹੋਰ ਵੀ ਹੁੰਦਾ ਨਾ ਜੀ, ਤੁਸੀਂ ਦੇਖੋ ਕਿ ਜੀ ਇਹਦੇ ਚ ਤਾਂ ਐ ਵੀ ਹੁੰਦਾ, ਹੁਣ ਗੁਰਮੀਤ ਰਾਮ ਰਹੀਮ ਬਾਰੇ ਕਿਹੜਾ ਨਹੀਂ ਜਾਣਦਾ ਤੇ ਕਿਹੜਾ ਚੈਨਲ ਹੈ ਜਿਹੜਾ ਉਹਦੇ ਖਿਲਾਫ ਬੋਲਦਾ ਨਹੀਂ।
ਹਾਂਜੀ
ਟੀ ਵੀ ਚੈਨਲਾਂ ਦੇ ਉੱਪਰ ਵੀ ਡਿਬੇਟਾਂ ਹੋਈਆਂ ਨੇ ਸਾਰੀਆਂ ਗੱਲਾਂ ਨੂੰ ਲੈ ਕੇ। ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇੱਕ ਯੂਟਿਊਬਰ ਦੇ ਖਿਲਾਫ ਕਿਉਂ ਚਲੇ ਗਏ? ਕਿਤੇ ਐਂ ਤਾਂ ਨਹੀਂ ਹੈਗਾ ਬਾਬਾ ਬਾਬੇ ਨੂੰ ਕਿਸੇ ਨੇ ਅੱਗੇ ਕੀਤਾ, ਕਿਉਂਕਿ ਯੂਟਿਊਬਰ ਉਹਨਾਂ ਨੇ ਤਾਂ ਸਾਰਿਆਂ ਦੇ ਪਾਜ ਘੜੇ ਹੋਏ ਨੇ, ਇੱਕ ਮਿੰਟ ਅੱਗੇ ਕੀਤਾ ਹੋਇਆ, ਬਾਬੇ ਨੂੰ ਵਰਤ ਕੇ ਕੋਈ ਹੋਰ ਤਾਂ ਨਹੀਂ ਆਵਾਜ਼ ਬੰਦ ਕਰਾਉਣਾ ਚਾਹੁੰਦਾ ਬਾਬੇ ਦਾ ਸਹਾਰਾ ਲੈ ਕੇ। ਇਹ ਚੀਜ਼ਾਂ ਵੀ ਨਾਲੋਂ ਨਾਲ ਚੱਲਦੀਆਂ ਨੇ, ਕਿਉਂਕਿ ਬਾਬੇ ਦੇ ਖਿਲਾਫ ਤਾਂ ਕਿਹੜਾ ਨਹੀਂ ਜਾਣਦਾ, ਕਿਹੜਾ ਚੈਨਲ ਹੈ ਜਿਹਨੇ ਬਾਬੇ ਦੇ ਖਿਲਾਫ ਨਹੀਂ ਪਾਇਆ। ਆਹ ਚੀਜ਼ਾਂ ਵੀ
ਨਹੀਂ ਨਹੀਂ, ਉਹ ਤਾਂ ਉਹ ਤਾਂ ਗੱਲ ਇਹ ਇਹ ਤਾਂ ਹੁਣ ਇਹ ਤਾਂ ਸਾਫ਼ ਹੀ ਆ ਨਾ ਕਿ ਇਹੋ ਜਿਹੇ ਬੰਦੇ ਪੋਲੀਟੀਕਲ ਛਤਰ ਛਾਇਆ ਐਵੇਂ ਥੋੜ੍ਹੀ ਮਿਲਦੀ ਹੈ ਨਾ। ਇਹ ਇਹ ਕੰਮ ਕਰਦੇ ਨੇ ਉਹਨਾਂ ਦੇ। ਇਹ ਤਾਂ ਪੈਸਾ ਵਾਈਟ ਬਣਾਉਣਾ, ਹੋਰ ਕੰਮਾਂ ਦੇ ਵਿੱਚ ਸਾਥ ਦੇਣਾ, ਜਿਹੜੇ ਗਲਤ ਕੰਮ ਨੇ ਬਥੇਰੇ ਨੇ, ਤੁਹਾਨੂੰ ਪਤਾ ਹੀ ਆ ਲੋਕਾਂ ਨੂੰ, ਆਪਾਂ ਬੋਲ ਕੇ ਇੱਥੇ ਮਾੜੇ ਹੋ ਜਾਂਦੇ ਆ।
ਜੀ।
ਚਲੋ ਉਹ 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 ਸਾਰਾ ਕੰਮ ਇਹ ਇਹ ਵੱਡੇ ਤਕੜੇ ਸਪਲਾਇਰ ਨੇ ਇਹ ਹਰ ਕਿਸੇ ਦੇ, ਹਰ ਇੱਕ ਚੀਜ਼ ਦੇ, ਇਹ ਬਾਬੇ ਥੋੜ੍ਹੀ ਨੇ। ਇਹ ਇਹ ਮੈਂ ਪੁੱਛਦਾ ਇਹਨਾਂ ਨੂੰ ਇੱਕ ਗੱਲ ਸਿੰਪਲ ਜਿਹੀ ਆ, ਆਮ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹੋ ਜਿਹੇ ਕਿਹੜੇ ਕਿਹੜੇ ਰੱਬ ਦੀ ਪ੍ਰਾਪਤੀ ਹੈ ਜਿਹੜੀ ਡੇਰਿਆਂ ਦੇ ਵਿੱਚ ਤੁਸੀਂ ਧੀਆਂ ਭੈਣਾਂ ਛੱਡ ਦਿੰਦੇ ਹੋ ਜਾ ਕੇ, ਉੱਥੇ ਪੁੱਛਦੇ ਹੀ ਨਹੀਂ ਹੈਗੇ। ਇਹੋ ਜਿਹਾ ਕਿਹੜਾ ਡੇਰਾ ਕਿ ਜਿੱਥੇ ਵਿੱਚ ਰੱਬ ਦੀ ਪ੍ਰਾਪਤੀ ਤੁਸੀਂ ਜਾ ਕੇ ਧੀਆਂ ਭੈਣਾਂ ਨੂੰ ਛੱਡਣ ਤੋਂ ਬਾਅਦ ਹੀ ਹੁੰਦੀ ਆ ਮੁਕਤੀ? ਦੱਸੋ, ਕਮਾਲ ਹੋਊਗੀ। ਇਹ ਰੱਬ ਬਣੇ ਬੈਠੇ ਨੇ, ਹੱਦ ਹੈ ਇਹਨਾਂ ਦਾ। ਮਤਲਬ ਕਹਿਣ ਦਾ ਭਾਵ ਹੈ ਕਿ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਇਹਨਾਂ ਦੇ ਡੇਰਿਆਂ ਤੇ ਤੁਹਾਨੂੰ ਜਾ ਕੇ ਮਿਲਦਾ ਕੀ ਆ। ਉਹ ਅੰਨੇ ਹੋ ਕੇ ਇੱਧਰ ਨੂੰ ਤੁਰੇ ਹੁੰਦੇ ਨੇ, ਘਰੇ ਕਿਸੇ ਦੀ ਸਾਂਭ ਸੰਭਾਲ ਨਹੀਂ, ਧੀਆਂ ਪੁੱਤਰਾਂ ਦੀ ਕੋਈ ਗੱਲ ਨਹੀਂ ਬਾਤ ਨਹੀਂ, ਪੜ੍ਹਾਈ ਨਹੀਂ ਲਿਖਾਈ ਨਹੀਂ, ਉੱਥੇ ਜਾ ਕੇ ਪੈਸਾ ਵੀ ਦੇ ਰਹੇ ਨੇ। ਇੱਥੋਂ ਤੱਕ ਕਿ ਧੀਆਂ ਤੱਕ ਨੂੰ ਉੱਥੇ ਛੱਡ, ਨੌਜਵਾਨ ਧੀਆਂ, ਕੁਆਰੀਆਂ ਧੀਆਂ ਨੂੰ ਡੇਰਿਆਂ ਦੇ ਉੱਤੇ ਛੱਡਿਆ ਜਾ ਰਿਹਾ। ਇਹ ਇਹ ਦੱਸੋ ਕਿੱਥੋਂ ਦਾ ਰਿਵਾਜ ਹੈ, ਕਿਹੜਾ ਧਰਮ ਹੈ ਜਾਂ ਗੱਲ ਸਿੱਖਿਆ ਦਿੰਦਾ, ਦੱਸੋ। ਤੋ ਇਹ ਇਹ ਇੱਕ ਐਸ਼ੋ ਇਸ਼ਰਤ ਦਾ ਸਮਾਨ ਬਣ ਕੇ ਰਹਿ ਗਏ ਨੇ, ਡੇਰੇ ਸਥਾਨ ਬਣ ਕੇ ਰਹਿ ਗਏ ਨੇ। ਇਹਨਾਂ ਦੇ ਵਿੱਚ ਕੋਈ ਰੱਬ ਰੁੱਬ ਨਹੀਂ, ਕੋਈ ਮੁਕਤੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਜੇ ਹੁੰਦੀ, ਜੇ ਸ਼ਕਤੀ ਇਹਨਾਂ ਕੋਲ ਹੁੰਦੀ, ਚਾਹੇ ਉਹ ਆਸਾਰਾਮ ਬਾਪੂ ਸੀ, ਚਾਹੇ ਉਹ ਇੱਕ ਇੱਥੋਂ ਇੱਥੋਂ ਦਾ ਹੀ ਆ ਪੰਚਕੂਲੇ ਦਾ ਸੀਗਾ, ਇੱਕ ਆਹ ਬਾਬਾ ਰਾਮ ਰਹੀਮ ਹੋ ਗਿਆ, ਜਾਂ ਇੱਕ ਉਹ ਪਿਆ ਮਰਿਆ ਹੋਇਆ ਜਿਹੜਾ ਬੰਦਾ ਕੋਈ ਪਿਆ, ਕੋਈ ਕਹਿੰਦੇ ਜੀ ਸਮਾਧੀ ਚ ਹੈ ਜੀ ਆਸ਼ੂਤੋਸ਼, ਉਹ ਉਹ ਹੁਣ ਨੂੰ ਉਹ ਉਹ ਤਾਂ ਤਬਾਹ ਕਰ ਦਿੰਦੇ ਦੁਨੀਆ ਨੂੰ।
ਆਸ਼ੂਤੋਸ਼ ਆਸ਼ੂਤੋਸ਼
ਉਹਨਾਂ ਤੇ ਏਡੇ ਏਡੇ ਐਲੀਗੇਸ਼ਨ ਲੱਗੇ, ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਦੇ ਉਹ, ਜਿਹੜਾ ਉਹਨੂੰ ਫੜ ਕੇ ਲੈ ਗਏ, ਅਰੈਸਟ ਕਰਕੇ ਲੈ ਗਏ, ਉਹਨਾਂ ਨੂੰ ਤਬਾਹ ਨਹੀਂ ਕਰ ਸਕਦੇ ਸੀ ਉਹ।
ਜੀ, ਬਿਲਕੁਲ
ਤੇ ਉਹ ਚੀਜ਼ਾਂ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ, ਇਹਨਾਂ ਦੇ ਅੱਲੇ ਪੱਲੇ ਕੁਛ ਨਹੀਂ, ਇਹ ਤੁਹਾਨੂੰ ਲੁੱਟ ਲੁੱਟ ਕੇ ਖਾ ਰਹੇ ਨੇ ਤੇ ਪੋਲੀਟੀਕਲ ਪੈਸਾ ਚੜਾਉਂਦੇ ਨੇ, ਉਹ ਛਤਰ ਛਾਇਆ ਮਿਲੀ ਜਾਂਦੀ ਆ, ਪੈਰੋਲਾਂ ਮਿਲੀ ਜਾਂਦੀਆਂ ਨੇ, ਉੱਥੇ ਐਸ਼ੋ ਇਸ਼ਰਤ ਮਿਲੀ ਜਾਂਦੀ ਆ ਜੇਲ੍ਹਾਂ 'ਚ, ਹੋਰ ਕੀ ਆ
ਜੀ, ਬਿਲਕੁਲ ਜੀ।
ਜੀ।
ਸੋ ਦੋਸਤੋ, ਅੱਜ ਦੀਆਂ ਜਿਹੜੀਆਂ ਅਹਿਮ ਗੱਲਾਂ ਬਾਤਾਂ ਸੀ, ਖਬਰਾਂ ਕਹਿ ਲਓ ਉਹਨਾਂ ਨੂੰ, ਉਹਨਾਂ ਤੇ ਗੱਲਬਾਤ ਕੀਤੀ। ਤੁਸੀਂ ਆਪਣੀ ਜਿਹੜੀ ਫੀਡਬੈਕ ਹੈ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੀ ਫੀਡਬੈਕ ਲਿਖ ਕੇ ਭੇਜ ਸਕਦੇ ਹੋ। ਸੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਜੀ।